ਹੋਲੀ ਗੋਸਟ, ਪਵਿੱਤਰ ਸਾਮਰਥੀ ਜਿੰਦਾ ਪਵਿੱਤਰ ਨਾਮ ਦੇ ਵਿੱਚ ਆਪ ਸਭ ਨੂੰ ਪਿਆਰ ਭਰੀ ਜੈ ਮਸੀਹ ਦੀ। ਖੁਦਾਵੰਦ ਦਾ ਧੰਨਵਾਦ ਕਰਦੇ ਹਾਂ ਕਿ ਪਿਤਾ ਪਰਮੇਸ਼ਰ ਨੇ ਅੱਜ ਇੱਕ ਨਵਾਂ ਦਿਨ ਸਾਡੇ ਜੀਵਨ ਦੇ ਵਿੱਚ ਦਿੱਤਾ। ਅਸੀਂ ਉਸ ਖੁਦਾਵੰਦ ਦਾ ਧੰਨਵਾਦ ਕਰਦੇ ਹਾਂ। ਪਿਤਾ ਪਰਮੇਸ਼ਰ ਦਾ ਵਚਨ ਕਹਿੰਦਾ ਕਿ ਮੈਂ ਤੁਹਾਡੇ ਅੱਗੇ ਆਪਣੇ ਦੂਤਾਂ ਨੂੰ ਭੇਜਦਾ ਤੇ ਉਹ ਤੁਹਾਡੀ ਸਹਾਇਤਾ ਕਰਨਗੇ। ਉਹ ਯਹੋਵਾ ਪਰਮੇਸ਼ਰ ਸਾਡੇ ਅੱਗੇ ਆਪਣੇ ਦੂਤਾਂ ਨੂੰ ਖੜ੍ਹਾ ਕਰਨ ਵਾਲਾ ਖੁਦਾ ਹੈ ਤੇ ਸਾਡੀ ਸਹਾਇਤਾ ਸਵਰਗ ਦੇ ਵੱਲੋਂ ਦੇਣ ਵਾਲਾ ਪਰਮੇਸ਼ਰ ਹੈ। ਅਸੀਂ ਆਸ ਕਰਦੇ ਹਾਂ ਕਿ ਆਪ ਸਭ ਪਰਮੇਸ਼ਰ ਦੇ ਨਾਮ ਦੇ ਵਿੱਚ ਆਸ਼ੀਸ਼ਵਾਨ ਹੋਵੋਗੇ, ਖੁਸ਼ ਹੋਵੋਗੇ। ਪ੍ਰਭੂ ਦਾ ਧੰਨਵਾਦ ਕਰਦੇ ਹਾਂ। ਆਓ ਅਸੀਂ ਮਿਲ ਕੇ ਖੁਦਾਵੰਦ ਪਿਤਾ ਪਰਮੇਸ਼ਰ ਦੇ ਨਾਮ ਦੇ ਵਿੱਚ ਪ੍ਰਾਰਥਨਾ ਦੇ ਵਿੱਚ ਜਾਵਾਂਗੇ। ਆਪਣੀਆਂ ਅੱਖਾਂ ਨੂੰ ਬੰਦ ਕਰਦੇ ਹੋਏ ਖੁਦਾਵੰਦ ਦੇ ਨਾਲ ਜੁੜਾਂਗੇ। ਹੋਲੀ ਗੋਸਟ, ਪਵਿੱਤਰ ਸਾਮਰਥੀ ਪਿਤਾ ਪ੍ਰਭੂ ਯੀਸ਼ੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ, ਤੁਸੀਂ ਅੱਜ ਦਾ ਇੱਕ ਨਵਾਂ ਜੀ ਹੋਲੀ ਗੋਸਟ ਪਵਿੱਤਰ ਆਤਮਾ ਦਿਨ ਦਿੱਤਾ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਇਸ ਦਿਨ ਦੇ ਲਈ, ਇਸ ਸੁੰਦਰ ਸਮੇਂ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਜੋ ਖੁਦਾਵੰਦ ਸਾਡੇ ਜੀਵਨ ਦੇ ਵਿੱਚ ਲੈ ਕੇ ਆਏ। ਅਸੀਂ ਹਰ ਇੱਕ ਦੇ ਲਈ ਪ੍ਰਾਰਥਨਾ ਕਰਦੇ ਹਾਂ, ਜੋ ਵੀ ਖੁਦਾਵੰਦ ਜਨ ਪਿਤਾ ਪਰਮੇਸ਼ਰ ਸਾਡੀ ਆਵਾਜ਼ ਨੂੰ ਸੁਣ ਰਿਹਾ, ਪਿਤਾ ਪਰਮੇਸ਼ਰ ਉਹਨਾਂ ਲੋਕਾਂ ਦੇ ਲਈ ਪ੍ਰਾਰਥਨਾ ਕਰਦੇ ਹਾਂ। ਖੁਦਾਵੰਦ ਪਿਤਾ ਪਰਮੇਸ਼ਰ, ਤੇਰੇ ਨਾਮ ਦੇ ਵਿੱਚ ਖੁਦਾਵੰਦ ਪਿਤਾ ਪਰਮੇਸ਼ਰ ਉਹਨਾਂ ਦੇ ਜੀਵਨ ਦੇ ਵਿੱਚ ਵੱਡੀ ਆਸ਼ੀਸ਼ ਆਏ, ਵੱਡਾ ਅਨੁਗ੍ਰਹਿ ਆਏ, ਵੱਡੀ ਬਲੈਸਿੰਗ ਆਏ। ਪਿਤਾ ਪਰਮੇਸ਼ਰ, ਉਹ ਤੇਰੇ ਨਾਮ ਦੇ ਵਿੱਚ ਤਰੱਕੀ ਪਾਉਣ। ਹੋਲੀ ਗੋਸਟ ਖੁਦਾਵੰਦ ਪਿਤਾ ਪਰਮੇਸ਼ਰ, ਉਹਨਾਂ ਦੇ ਕੰਮਾਂ ਨੂੰ ਤੇਰੇ ਹੱਥਾਂ ਵਿੱਚ ਦੇਨੇ ਆਂ, ਬਲੈਸ ਕਰ, ਆਪਣੀ ਮਹਿਮਾ ਦੇ ਦੁਆਰਾ ਇਸਤੇਮਾਲ ਕਰ। ਪਿਤਾ ਪਰਮੇਸ਼ਰ, ਤੇਰੇ ਨਾਮ ਦੇ ਵਿੱਚ, ਤੇਰੇ ਵਿੱਚ ਖੁਦਾਵੰਦ ਜਿੰਦਾ ਪਵਿੱਤਰ ਨਾਮ ਦੇ ਵਿੱਚ ਖੁਦਾਵੰਦ ਵਧਦੇ ਜਾਈਏ ਔਰ ਤੇਰੇ ਨਾਮ ਦੇ ਵਿੱਚ ਤਰੱਕੀ ਪਾਈਏ। ਖੁਦਾਵੰਦ ਪਿਤਾ ਪਰਮੇਸ਼ਰ, ਤੁਸੀਂ ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣ ਲੈਂਦੇ ਜੋ ਤੇ ਖੁਦਾਵੰਦ ਪਿਤਾ ਇਹਨਾਂ ਪ੍ਰਾਰਥਨਾਵਾਂ ਦਾ ਉੱਤਰ ਦਿੰਦੇ ਜੋ। ਪਿਤਾ ਪਰਮੇਸ਼ਰ, ਸਾਡੀ ਛੋਟੀ ਪ੍ਰਾਰਥਨਾ ਨੂੰ ਸੁਣੋ, ਕਬੂਲ ਕਰੋ, ਮੰਗਦੇ ਤੁਹਾਡੇ ਸਾਮਰਥੀ ਜਿੰਦਾ ਪਾਕ ਤੇ ਪਵਿੱਤਰ ਜਲਾਲੀ ਨਾਂ 'ਚ, ਆਮੀਨ। ਆਓ ਅਸੀਂ ਇੱਕ ਵਚਨ ਨੂੰ ਦੇਖਾਂਗੇ। ਯਹੋਵਾ ਪਰਮੇਸ਼ਰ ਦੀ ਬਾਣੀ ਦੇ ਵਿੱਚੋਂ ਇੱਕ ਵਚਨ ਨੂੰ ਪੜ੍ਹਾਂਗੇ, ਖੁਦਾਵੰਦ ਦੀ ਮਹਿਮਾ ਕਰਾਂਗੇ ਉਸ ਵਚਨ ਦੇ ਦੁਆਰਾ, ਪ੍ਰਭੂ ਦੇ ਪਵਿੱਤਰ ਨਾਮ ਨੂੰ ਆਸ਼ੀਸ਼ ਦਵਾਂਗੇ, ਬਰਕਤ ਦਵਾਂਗੇ। ਆਓ ਅਸੀਂ ਇੱਕ ਵਚਨ ਮੱਤੀ 4 ਅਧਿਆਏ ਦੀ 17 ਆਇਤ ਵਿੱਚ ਖੁਦਾਵੰਦ ਦਾ ਵਚਨ ਪੜ੍ਹਾਂਗੇ। ਪ੍ਰਭੂ ਦਾ ਵਚਨ ਕਹਿੰਦਾ, ਉਸੇ ਵੇਲੇ ਯੀਸ਼ੂ ਪ੍ਰਚਾਰ ਕਰਨ ਅਤੇ ਕਹਿਣ ਲੱਗਾ, ਭਾਈ ਤੋਬਾ ਕਰੋ, ਕਿਉਂ ਜੋ ਸਵਰਗ ਦਾ ਰਾਜ ਨੇੜੇ ਆਇਆ ਹੈ। ਇਸ ਵਚਨ ਦੇ ਵਿੱਚ ਖੁਦਾਵੰਦ ਨੇ ਸਾਡੇ ਨਾਲ ਗੱਲ ਕੀਤੀ ਹੈ, ਕਹਿੰਦਾ ਤੋਬਾ ਕਰੋ, ਕਿਉਂ ਜੋ ਸਵਰਗ ਦਾ ਰਾਜ ਨੇੜੇ ਹੈ। ਅੱਜ ਸਾਨੂੰ ਜ਼ਰੂਰਤ ਹੈ ਖੁਦਾਵੰਦ ਦੇ ਪਵਿੱਤਰ ਨਾਮ ਦੇ ਵਿੱਚ ਆਪਣੇ ਉਹਨਾਂ ਬੁਰੇ ਕੰਮਾਂ ਤੋਂ ਤੋਬਾ ਕਰਨ ਦੀ, ਉਹਨਾਂ ਬੁਰੇ ਹਾਲਾਤਾਂ ਤੋਂ ਤੋਬਾ ਕਰਨ ਦੀ, ਯਹੋਵਾ ਪਰਮੇਸ਼ਵਰ ਦੇ ਨਾਮ ਦੇ ਵਿੱਚ ਜੁੜਨ ਦੀ। ਜੇਕਰ ਅਸੀਂ ਆਪਣੇ ਬੁਰੇ ਕੰਮਾਂ ਨੂੰ ਛੱਡਦੇ ਹਾਂ ਤੇ ਪਰਮੇਸ਼ਵਰ ਦੇ ਨਾਮ ਦੇ ਵਿੱਚ ਅਸੀਂ ਉਹਦੇ ਨਾਮ ਦੇ ਵਿੱਚ ਚੱਲਦੇ ਹਾਂ ਤੇ ਪਰਮੇਸ਼ਵਰ ਸਾਡੇ ਜੀਵਨ ਦੇ ਵਿੱਚ ਵੱਡੀਆਂ ਆਸ਼ੀਸ਼ ਤੇ ਬਰਕਤ ਨੂੰ ਦਿੰਦਾ ਹੈ, ਕਿਉਂਕਿ ਖੁਦਾਵੰਦ ਸਾਡੇ ਜੀਵਨ ਦੇ ਵਿੱਚ ਵੱਡੀਆਂ ਆਸ਼ੀਸ਼ਾਂ ਤੇ ਬਰਕਤਾਂ ਨੂੰ ਦੇਣਾ ਚਾਹੁੰਦਾ ਹੈ। ਜੇਕਰ ਅਸੀਂ ਉਸ ਦੇ ਨਾਲ ਜੁੜ ਕੇ ਖੁਦਾਵੰਦ ਦੀ ਮਹਿਮਾ ਕਰਦੇ ਹਾਂ, ਉਹਦੇ ਪਵਿੱਤਰ ਨਾਮ ਨੂੰ ਆਪਣੇ ਜੀਵਨ ਦੇ ਵਿੱਚ ਗ੍ਰਹਿਣ ਕਰਦੇ ਹਾਂ, ਤੇ ਪਿਤਾ ਪਰਮੇਸ਼ਵਰ ਸਵਰਗ ਦੇ ਵਿੱਚੋਂ ਸਾਡੀਆਂ ਬਰਕਤਾਂ ਨੂੰ ਰਿਲੀਜ਼ ਕਰਦਾ ਹੈ। ਅੱਜ ਸਾਨੂੰ ਜ਼ਰੂਰਤ ਆ ਤੋਬਾ ਕਰਨ ਦੀ, ਅੱਜ ਸਾਨੂੰ ਬੁਰੇ ਕੰਮਾਂ ਨੂੰ ਛੱਡਣ ਦੀ ਜ਼ਰੂਰਤ ਆ ਔਰ ਪਿਤਾ ਪਰਮੇਸ਼ਵਰ ਦੇ ਨਾਲ ਜੁੜ ਕੇ ਉਸ ਖੁਦਾਵੰਦ ਦੇ ਨੇੜੇ ਜਾਣ ਦੀ ਜ਼ਰੂਰਤ ਆ। ਜੇ ਅਸੀਂ ਉਸ ਪਰਮੇਸ਼ਵਰ ਦੇ ਨੇੜੇ ਰਵਾਂਗੇ ਤੇ ਖੁਦਾਵੰਦ ਸਾਡੇ ਨੇੜੇ ਨੇੜੇ ਆਪਣੇ ਦੂਤਾਂ ਨੂੰ ਪ੍ਰਗਟ ਕਰੇਗਾ ਔਰ ਸਾਨੂੰ ਕਿਸੇ ਵੀ ਗੱਲੋਂ ਪਰੇਸ਼ਾਨ ਨਹੀਂ ਰਹਿਣ ਦੇਵੇਗਾ, ਕਿਸੇ ਗੱਲੋਂ ਵੀ ਸਾਨੂੰ ਦੁਖੀ ਨਹੀਂ ਰਹਿਣ ਦੇਵੇਗਾ, ਕਿਉਂਕਿ ਪਰਮੇਸ਼ਵਰ ਸਾਡੇ ਦੁੱਖਾਂ ਨੂੰ ਪਹਿਲਾਂ ਹੀ ਉਸ ਕਰੂਸ ਦੇ ਉੱਤੇ ਉਠਾ ਲਿਆ। ਅੱਜ ਅਸੀਂ ਖੁਦਾਵੰਦ ਦੇ ਪਵਿੱਤਰ ਨਾਮ ਦੇ ਵਿੱਚ ਜੇਕਰ ਅਸੀਂ ਸਵਰਗ ਦੇ ਰਾਜ ਦੇ ਭਾਗੀ ਹੋਣਾ ਹੈ ਤੇ ਪਰਮੇਸ਼ਵਰ ਦੇ ਪਵਿੱਤਰ ਨਾਮ ਦੇ ਵਿੱਚ ਸਾਨੂੰ ਤੋਬਾ ਕਰਨ ਦੀ ਜ਼ਰੂਰਤ ਆ, ਉਸ ਪਰਮੇਸ਼ਵਰ ਦੇ ਨਾਲ ਜੁੜਨ ਦੀ ਜ਼ਰੂਰਤ ਆ, ਉਸ ਖੁਦਾ ਨੂੰ ਆਪਣਾ ਬਣਾਉਣ ਦੀ ਜ਼ਰੂਰਤ ਆ। ਜਦ ਅਸੀਂ ਉਸ ਖੁਦਾਵੰਦ ਦੇ ਨਾਲ ਆਪਣੇ ਅੱਛੇ ਸਬੰਧ ਬਣਾਉਂਦੇ ਹਾਂ ਤੇ ਪਿਤਾ ਪਰਮੇਸ਼ਵਰ ਸਾਡੀਆਂ ਸਾਰੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਦਾ ਹੈ ਤੇ ਸਾਨੂੰ ਬਲੈਸ ਕਰਦਾ ਹੈ। ਪਿਤਾ ਪਰਮੇਸ਼ਵਰ ਦੇ ਜਿੰਦਾ ਵਚਨ ਪੜ੍ਹੇ ਜਾਣ ਤੇ ਸੁਣੇ ਜਾਣ ਤੇ ਬਰਕਤ ਹੋਵੇ। ਆਮੀਨ।